ਹਾਂਜੀ, ایتھے تاں اسیں ਵੱਟ ਪਿੱਛੇ ਲੜ ਪੈਂਦੇ ਆਂ ਤੇ ਸਿਰ ਪਾੜ ਦਿੰਦੇ ਆਂ, ਤੂੰ ਸਾਡੀਆਂ ਜ਼ਮੀਨਾਂ ਖੋਹਣ ਆ ਗਿਆ। ਬੀਬੀਆਂ ਨੂੰ 1000 ਮਹੀਨਾ ਦੇਣ ਦੇ ਚੱਕਰ ਦੇ ਵਿੱਚ 65,000 ਕਿੱਲਾ ਦਾਅ ਤੇ ਲਾ ਦੇਣਾ ਕਿੱਡੀ ਕੁ ਸਮਝਦਾਰੀ ਆ? ਇਹ ਗੱਲ ਮੈਂ ਨਹੀਂ ਕਹਿੰਦਾ ਮਿੱਤਰੋ, ਆਹ ਹਿੰਦੀ ਯੂਟਿਊਬਰ ਕਹਿੰਦਾ। ਇਹਨੇ ਕੱਲੀ ਕੱਲੀ ਗੱਲ ਬੜੇ ਮਤੇ ਨਾਲ ਸਮਝਾਈ ਆ। ਇਹ ਕਹਿੰਦਾ ਵੀ ਤੁਹਾਡਾ ਹੀ ਮਾਨ ਸਾਹਿਬ ਦੇ ਦਿਮਾਗ ਦੇ ਵਿੱਚ ਪਤਾ ਕੀ ਚੱਲ ਰਿਹਾ? ਉਹ ਕਹਿੰਦਾ ਵੀ ਕਿਸਾਨ ਤੋਂ ਕਿੱਲਾ ਸੌਖਾ ਲੈ ਲਾਂਗੇ, ਚੌਥਾ ਹਿੱਸਾ ਉਹਨੂੰ ਦੇ ਦਾਂਗੇ, ਤਿੰਨ ਹਿੱਸੇ ਵੇਚ ਕੇ 25-30 ਕਰੋੜ ਜੇਬ 'ਚ ਪਾਵਾਂਗੇ ਤੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਮਹੀਨਾ ਦੇਵਾਂਗੇ, ਕਿਉਂਕਿ 65,000 ਨੂੰ ਜੇਕਰ ਆਪਾਂ 25-30 ਕਰੋੜ ਨਾਲ ਗੁਣਾ ਕਰੀਏ ਤਾਂ ਰਕਮ ਬਹੁਤ ਵੱਡੀ ਬਣ ਜਾਂਦੀ ਹੈ ਤੇ ਇਹਨਾਂ ਦਾ ਸਾਲ ਸੌਖਾ ਨਿਕਲ ਜੂਗਾ। ਤਾਂ ਮਿੱਤਰੋ, ਮੈਂ ਬੋਲਣਾ ਨਹੀਂ ਸੀ, ਅਸੀਂ ਖੁਦ ਵੋਟਾਂ ਪਾਈਆਂ ਨੇ, ਕਹਿ ਕਹਾ ਕੇ ਵੀ ਵੋਟਾਂ ਪਵਾਈਆਂ ਨੇ ਵੀ ਆਣ ਕੇ ਕੋਈ ਪੰਜਾਬ ਦਾ ਸੁਧਾਰ ਹੋਊਗਾ, ਪਰ ਇਹ ਤਾਂ ਉਲਟਾ ਜ਼ਮੀਨਾਂ ਖੋਹਣ ਲੱਗ ਗਏ ਨੇ। ਉਲਟਾ ਇਹਨਾਂ ਦੀ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਕੋਈ ਸਫਾਈ ਹੈ ਨਹੀਂ। ਹੁਣ ਉਹਦੇ ਵਿੱਚ ਜਿਨ੍ਹਾਂ ਕੋਲੇ ਯਾਨੀ ਕਿ ਇਕੱਲੇ ਘਰ ਹੀ ਆ, ਉਹਨਾਂ ਦਾ ਕੋਈ ਵੇਰਵਾ ਹੈ ਨਹੀਂ, ਜਾਂ ਜਿਨ੍ਹਾਂ ਕੋਲੇ ਕੋਈ 1.5 ਜਾਂ 2 ਕਨਾਲਾਂ ਜ਼ਮੀਨ ਆ, ਉਹਨਾਂ ਦਾ ਕੋਈ ਹੈ ਨਹੀਂ ਗਾ ਵੀ ਉਹ ਕੀ ਕਰਨਗੇ, ਉਹ ਕਿੱਥੇ ਜਾਣਗੇ, ਕਿੱਥੇ ਰਹਿਣਗੇ। ਹੁਣ ਦੇਖ ਲਓ, 65,000 ਕਿੱਲਾ ਜੇ ਉੱਜੜ ਜੇ, ਚਲੋ ਸ਼ਹਿਰੀਕਰਨ ਹੋ ਗਿਆ, ਉੱਥੇ ਜਿਹੜੇ 65,000 'ਚ ਚਲੋ ਜ਼ਿਮੀਂਦਾਰ ਤਾਂ ਸ਼ਹਿਰਾਂ 'ਚ ਵਸ ਜਾਣਗੇ, ਪਰ ਤੁਸੀਂ ਅੱਜ ਤੱਕ ਕੋਈ ਜ਼ਿਮੀਂਦਾਰ ਵੇਖਿਆ ਲੈਂਡ ਪੂਲਿੰਗ ਪਾਲਿਸੀ ਤੋਂ ਬਾਅਦ ਆਬਾਦ ਹੋਇਆ? ਤਾਂ ਮਿੱਤਰੋ, ਇਤਿਹਾਸ ਗਵਾਹ, ਅੱਜ ਤੋਂ ਕਈ ਸਮਾਂ ਪਹਿਲਾਂ ਗੁਜਰਾਤ ਦੇ ਵਿੱਚ ਵੀ ਲੈਂਡ ਪੂਲਿੰਗ ਹੋਈ ਸੀਗੀ ਤੇ ਮੁਹਾਲੀ ਦੇ ਵਿੱਚ ਵੀ ਲੈਂਡ ਪੂਲਿੰਗ ਹੋਈ ਸੀ। ਕੋਈ ਕਿਸਾਨ ਤੁਹਾਨੂੰ 5% ਕਿਸਾਨ ਵੀ ਜ਼ਮੀਨ ਨਹੀਂ ਖਰੀਦ ਸਕਿਆ ਤੇ ਉਹਨਾਂ ਦੇ ਬੱਚੇ ਦਿਹਾੜੀਆਂ ਕਰਦੇ ਨੇ ਤੇ ਜ਼ਮੀਨਾਂ ਲੈਸ ਹੋ ਗਏ ਨੇ। ਕਿਉਂਕਿ ਮਿੱਤਰੋ, ਗੱਲ ਦੱਸ ਦੇਣਾ ਇੱਦਾਂ, ਕਿਉਂਕਿ ਜਿਹੜਾ ਕਿਸਾਨ ਖੇਤੀ ਤੇ ਨਿਰਭਰ ਆ ਤੇ ਖੇਤੀ ਕਰਦਾ, ਰੇਅਰ ਹੀ ਆ, ਜ਼ਿਆਦਾਤਰ ਕਿਸਾਨ, 70-80% ਕਿਸਾਨ ਕਦੀ ਵੀ ਬਿਜ਼ਨਸਮੈਨ ਨਹੀਂ ਬਣ ਸਕਦਾ, ਨਹੀਂ ਬਣ ਸਕਦਾ, ਕਿਉਂਕਿ ਉਹਦੇ ਵਿੱਚ ਉਹੋ ਜਿਹੀ ਕੁਆਲਿਟੀ ਨਹੀਂ ਹੁੰਦੀ। ਚਲੋ ਉਹਦੇ ਬੱਚੇ ਪੜ੍ਹ ਲਿਖ ਕੇ ਬਣ ਜਾਣਗੇ, ਪਰ ਰੇਅਰ ਕੇਸਾਂ ਦੇ ਵਿੱਚ ਮੈਂ ਦੇਖਿਆ ਵੀ ਜ਼ਿਆਦਾਤਰ ਕਿਸਾਨ ਬਿਜ਼ਨਸਮੈਨ ਨਹੀਂ ਬਣ ਸਕਦਾ, ਉਹ ਸਿਰਫ ਖੇਤੀ ਤੇ ਨਿਰਭਰ ਆ ਤੇ ਖੇਤੀ ਤੇ ਹੀ ਨਿਰਭਰ ਰਹਿੰਦਾ। ਜਾਂ ਉਹ ਦਿਹਾੜੀ ਕਰ ਸਕਦਾ, ਕੰਮ ਕਰ ਸਕਦਾ, ਸਿਕਿਉਰਿਟੀ ਗਾਰਡ ਲੱਗ ਸਕਦਾ, ਇਸ ਤੋਂ ਉੱਤੇ ਉਹ ਕੁਛ ਨਹੀਂ ਕਰ ਸਕਦਾ। ਤਾਂ ਮਿੱਤਰੋ, ਜਦੋਂ ਗੁਜਰਾਤ ਦੇ ਵਿੱਚ ਗਾਂਧੀ ਨਗਰ ਵਸਾਇਆ ਸੀ ਤੇ ਉਹ ਵੀ ਕਈ ਪਿੰਡਾਂ ਦੀ ਪ੍ਰਾਪਰਟੀ ਲੈ ਕੇ, ਕਈ ਪਿੰਡ ਉਜਾੜ ਕੇ ਵਸਾਇਆ ਸੀ। ਤੇ ਉਹਨਾਂ ਨੂੰ ਕੀ ਕੀਤਾ ਵੀ ਉਹਨਾਂ ਨੇ ਫਲੈਟ ਦੇ ਤੇ, ਜਗ੍ਹਾ ਦੇ ਤੀ, ਤੇ ਹੁਣ ਉਹਨਾਂ ਕੋਲੇ ਪੈਸੇ ਨਾ ਘਰ ਪਾਉਣ ਨੂੰ, ਕਿਉਂਕਿ ਜਦੋਂ ਉਹ ਜਗ੍ਹਾ ਆਬਾਦ ਹੋ ਗਈ, ਸ਼ਹਿਰ ਬਣ ਗਿਆ, ਉੱਥੇ ਮਹਿੰਗਾਈ ਬੜੀ। ਉੱਥੇ ਹੁਣ ਤੁਹਾਨੂੰ ਪਤਾ EDC ਖਰਚੇ ਪੈਂਦੇ ਆ, ਲਾਈਟਾਂ ਦੇ ਖਰਚੇ ਪੈਂਦੇ ਆ, ਯਾਨੀ ਕਿ ਸੀਵਰੇਜ ਦਾ ਖਰਚਾ ਪੈਂਦਾ। ਤੇ ਉਹਨਾਂ ਨੇ ਸੋਚਿਆ ਵੀ ਇਹ ਤਾਂ ਖਰਚੇ ਸਾਡੀ ਜ਼ਮੀਨਾਂ ਨਾਲੋਂ ਵੀ ਵੱਧ ਗਏ ਨੇ, ਤੇ ਇਸ ਕਰਕੇ ਉਹਨਾਂ ਨੂੰ ਉੱਥੇ ਮਜਬੂਰਨ ਤੌਰ ਤੇ ਉਹ ਪਲਾਟ ਜਿਹੜੇ ਕਿ ਵੇਚਣੇ ਪਏ। ਗਾਂਧੀ ਨਗਰ ਤਾਂ ਕੈਪੀਟਲ ਸਿਟੀ ਤਾਂ ਬਣਾ ਤੀ ਉਹਨਾਂ ਨੇ, ਮਜਬੂਰਨ ਤੌਰ ਤੇ ਜਿੰਨੇ ਵੀ 40,000 ਯਾਨੀ ਕਿ ਕਿਸਾਨ ਸੀਗੇ, ਉਹ ਸਾਰੇ ਉੱਜੜ ਗਏ ਤੇ ਸਾਰੇ ਉਹ ਕਿਸਾਨ ਉਸੇ ਗਾਂਧੀ ਨਗਰ ਦੇ ਵਿੱਚ ਕੋਈ ਚਪੜਾਸੀ ਲੱਗਿਆ, ਕੋਈ ਸਿਕਿਉਰਿਟੀ ਗਾਰਡ ਲੱਗਿਆ, ਕੋਈ ਸਫਾਈ ਕਰਮਚਾਰੀ ਲੱਗਿਆ ਕਿਸਾਨ। ਤੇ ਉਹ ਕਿਸਾਨ ਰੋ ਰੋ ਕੇ ਕਹੀ ਜਾਂਦੇ ਆ ਪੰਜਾਬ ਦੇ ਵਿੱਚ ਵੀ, ਵੀ ਭਾਈ ਤੁਸੀਂ ਇਹ ਕੰਮ ਨਾ ਕਰੋ, ਤੁਹਾਡੀ ਇਸ ਦੇ ਵਿੱਚ ਸਾਰੀ ਉਮਰ, ਇੱਕ ਤਾਂ ਤੁਸੀਂ ਪੈਲੀ ਗਵਾ ਲਓਗੇ, ਇੱਕ ਪੈਲੀ ਦੇ ਉੱਪਰ ਹੁੰਦੀ ਫਸਲ ਗਵਾ ਲਓਗੇ। ਇਹਦੇ ਵਿੱਚ ਲੈਂਡ ਪੂਲਿੰਗ ਨਾਲ ਪੰਜਾਬ ਨੂੰ ਫਾਇਦਾ ਨਹੀਂ ਹੋਣ ਵਾਲਾ। ਹੁਣ ਦੇਖ ਵੀ 65,000 ਕਿੱਲਾ ਜਿਹੜਾ ਕਿ ਖੇਤੀ ਦੇ ਥੱਲਿਓਂ ਗਿਆ ਚਲਾ, ਹੁਣ 65,000 ਕਿੱਲੇ ਦੇ ਨਾਲ ਕਿੰਨੇ ਮਜ਼ਦੂਰ ਕੰਮ ਕਰਦੇ ਸੀ, ਕਿੰਨੇ ਪ੍ਰਵਾਸੀ ਆਪਣੇ ਆਉਂਦੇ ਸੀ ਜਾਂ ਆਪਣੇ ਪਿੰਡ ਦੇ ਦਿਹਾੜੀ ਦੱਪਾ ਕਰਦੇ ਸੀ, ਉਹਨਾਂ ਦਾ ਰੋਜ਼ਗਾਰ ਖੋਹ ਲਿਆ। ਜਾਂ ਉੱਥੇ ਜਿਹੜੇ ਵੀ ਪਿੰਡ ਵਿੱਚ ਆਏ ਲੈਂਡ ਪੂਲਿੰਗ ਦੇ, ਕੋਈ ਯਾਨੀ ਕਿ ਦਰਜੀ ਸੀ, ਕੋਈ ਯਾਨੀ ਕਿ ਦੁਕਾਨ ਸੀ, ਉਹ ਦੁਕਾਨਾਂ ਬੇਰੁਜ਼ਗਾਰ, ਹਾਲਾਂਕਿ ਉਹਨਾਂ ਨੂੰ ਦੁਕਾਨਾਂ ਮਿਲਣੀਆਂ ਤਾਂ ਨਹੀਂ ਨਾ। ਚਲੋ ਕਿਸਾਨ ਤਾਂ ਫਿਰ ਵੀ ਵਸ ਜੂਗਾ, ਪਰ ਜਿਹੜੇ ਮੇਰੇ ਵਰਗੇ ਦਿਹਾੜੀਦਾਰ ਆ, ਉਹਨਾਂ ਨੂੰ ਕੌਣ ਵਸਾਊ? ਕੋਈ ਯਾਨੀ ਕਿ ਲੈਂਡ ਪੂਲਿੰਗ ਦੇ ਵਿੱਚ ਕੋਈ ਇਹਨਾਂ ਨੇ ਸਫਾਈ ਨਹੀਂ ਦਿੱਤੀ, ਐਡੀ ਬਚਕਾਨੀ ਹਰਕਤ ਕੀਤੀ ਆ ਨਾ। ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਨੇ ਆਪਦੀ ਪਾਰਟੀ ਖਤਮ ਕਰ ਲੈਣੀ ਆ। ਸਾਲ ਹੈਗਾ ਇਹਦੇ ਕੋਲੇ ਬਈ, ਕੱਢ ਲਾ, ਤੇਰਾ ਮੁਸ਼ਕਲ ਹੀ ਲੱਗਦਾ ਮੈਨੂੰ। ਆਉਣ ਵਾਲੇ ਸਮੇਂ 'ਚ ਮੈਨੂੰ ਨਹੀਂ ਲੱਗਦਾ ਵੀ ਮੈਂ ਤੈਨੂੰ ਕਿਹੜੇ ਮੂੰਹ ਨਾਲ ਵੋਟ ਪਾਵਾਂ। ਤੂੰ ਅੱਜ ਲੁਧਿਆਣੇ ਦੀਆਂ ਖੋਹੀਆਂ ਨੇ ਤੇ ਕੱਲ੍ਹ ਨੂੰ ਸਾਡੀਆਂ ਖੋਹਵੇਂਗਾ, ਹੈਂ। ਮੇਰੇ ਕੋਲ ਤਾਂ ਅੱਗੇ 4 ਕਿੱਲੇ ਆ ਤੇ ਕਿੱਲਾ ਤੂੰ ਮੈਨੂੰ ਦਿੱਤਾ ਤੇ ਮੇਰੀ ਤਾਂ ਅੱਗੇ ਮੌਤ ਹੋ ਜਾਣੀ ਆ। ਹਾਂਜੀ, ਇੱਥੇ ਤਾਂ ਅਸੀਂ ਵੱਟ ਪਿੱਛੇ ਲੜ ਪੈਂਦੇ ਆ ਤੇ ਸਿਰ ਪਾੜ ਦਿੰਦੇ ਆ, ਤੂੰ ਸਾਡੀਆਂ ਜ਼ਮੀਨਾਂ ਖੋਹਣ ਆ ਗਿਆ। ਇਸ ਕਰਕੇ ਭਰਾਵਾ ਸਾਨੂੰ ਤੇਰੀ ਗੱਲ ਮਨਜ਼ੂਰ ਨਹੀਂ ਗੀ। ਤੇ ਭਰਾ ਬਣ ਕੇ ਤੂੰ ਆ ਬੀਬੀਆਂ ਦੇ 1000 ਰੁਪਈਆਂ ਦੇ ਚੱਕਰ ਦੇ ਵਿੱਚ ਸਾਡਾ ਬੇੜਾ ਗਰਕ ਨਾ ਕਰ। ਇਹਦੋਂ ਚੰਗਾ ਤੂੰ ਐਂ ਕਰ, ਬਿਜਲੀ ਦੇ ਵੀ ਪੈਸੇ ਲੈ ਲਿਆ ਕਰ ਤੇ ਆ ਬੀਬੀਆਂ ਦਾ ਤੂੰ 1000 ਰੁਪਈਆ ਰਹਿਣ ਹੀ ਦੇ, ਠੀਕ ਆ ਕਿ ਨਹੀਂ? ਤੈਨੂੰ ਬਸ ਇਹੀ ਹੱਥ ਜੋੜ ਕੇ ਬੇਨਤੀ ਆ ਵੀ ਤੂੰ ਕੁਛ ਨਾ ਕਰ, ਕੁਛ ਭਲਾ ਨਾ ਕਰ, ਤੂੰ ਚੁੱਪ ਕਰਕੇ ਸਾਲ ਟਪਾ ਦੇ ਤੇ ਆਹ ਲੈਂਡ ਪੂਲਿੰਗ ਵਾਲਾ ਚੱਕਰ ਤੂੰ ਖਤਮ ਕਰ ਦੇ, ਅਗਾਂਹ ਜਿਹੜੀ ਸਰਕਾਰ ਆਊਗੀ ਆਪੇ ਵੇਖ ਲਏਗੀ, ਠੀਕ ਹੈ ਕਿ ਨਹੀਂ? ਤੇਰੇ ਵਰਗੇ ਸਾਨੂੰ ਹੱਥ ਬੰਨ੍ਹ ਕੇ ਜੋੜ ਕੇ ਬੇਨਤੀ ਆ ਵੀ ਸਾਡਾ ਜਲੂਸ ਨਾ ਕੱਢ, ਸਾਨੂੰ ਯਾਰ ਜੀ ਲੈਣ ਦੇ, ਠੀਕ ਆ ਕਿ ਨਹੀਂ?